ਗੁੱਡ ਮਾਰਨਿੰਗ। 22 ਤਰੀਕ, ਦਿਨ ਸ਼ਨੀਵਾਰ ਦਾ।
22 ਤਰੀਕ, ਦਿਨ ਸ਼ਨੀਵਾਰ, ਪਹੁੰਚ ਚੁੱਕੇ ਆ ਆਟ ਵੇਲੇ।
ਪਹੁੰਚ ਚੁੱਕੇ ਆਂ ਔਟ ਵਿਲੇਜ।
ਸਵੇਰੇ ਸਵੇਰੇ
ਸਵੇਰ ਦਾ ਟਾਈਮ ਹੈ।
ਕੋਲਗੇਟ ਨੇ
ਟਾਈਮ ਹੋਇਆ ਕਿੰਨਾ ਹੋਇਆ ਟਾਈਮ?
ਅਰੇ ਹੱਥ
ਟਾਈਮ 7:30 ਦਾ। ਲੈ ਅੱਜ ਆਪਾਂ ਜਾਣਾ ਇੱਧਰ ਨੂੰ ਸੈਂਜ ਵੈਲੀ।
ਲੈ ਯਾਰ, ਇੱਧਰ ਮੈਂ ਤੈਨੂੰ ਕਿਹਾ ਵੇ।
ਸਾਬਣ ਸੁਬਣ ਘਰੇ ਭੁੱਲ ਆਏ ਸੀ, ਸਾਬਣ ਕੋਲਗੇਟ। ਉਹ ਚੱਲ ਕੇ ਆਏ ਆ ਕਮਰੇ ਤੋਂ 1.5 ਕਿਲੋਮੀਟਰ ਦੂਰ ਆ ਕੇ ਦੁਕਾਨ ਤੇ, ਵਿਚਾਰੀ ਦੇ ਇੱਕ ਤੇ ਬਾਈ ਦੀ ਦੁਕਾਨ ਤੇ ਮਿਲਿਆ ਸਮਾਨ, ਲੈ ਕੇ ਆਏ ਆ। ਹੁਣ ਚੱਲੇ ਫੇਰ ਰੂਮ ਤੇ। ਭੋਲਾ ਸਾਡਾ ਰੂਮ ਤੇ ਹੀ ਹੈ। ਬਸ ਇੱਥੋਂ ਕਰਕੇ ਬ੍ਰੇਕਫਾਸਟ ਫੇਰ ਚੱਲਾਂਗੇ ਤੀਰਥਨ ਵੈਲੀ। ਬਸ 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 ਬਸ, ਬਹੁਤ ਹੋ ਗਏ ਲੜ, ਕੱਪੜੇ ਨਾ ਗੰਦੇ ਕਰ। ਉਹ ਉਧਰ ਹੋਰ ਆ ਗਏ 4-5।
ਲਾੜ ਦੇ ਚੱਕਰ ਦੇ ਵਿੱਚ ਹੱਥੀ ਕਿਤੇ ਉਹ ਨਾ ਤੇਰਾ ਬੱਖ ਬੁੱਕ ਪਾੜ।
ਇਹ ਲੈ ਮਿੱਤਰ। ਲਓ ਬਈ, ਬ੍ਰੇਕਫਾਸਟ ਹੋ ਗਿਆ, ਹਲਕਾ ਫੁਲਕਾ ਬ੍ਰੈਡ ਆਮਲੇਟ ਤੇ ਨਾਲ ਪਹਾੜੀ ਚਾਹ। ਹੁਣ ਆਪਾਂ ਜਾਣਾ ਵਾਪਸ ਆਊਟ ਟਨਲ ਚ ਨੂੰ ਤੇ ਉੱਥੋਂ ਲੈਣਾ ਲੈਫਟ ਟਰਨ, ਉਹ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਚੰਗਾ, ਇੱਕ ਹੋਰ ਖੜੀ ਲਾਲ ਰੰਗ ਦੀ ਰੋਲਸ ਹਾਈਲਕਸ। ਚੱਲ ਮੇਰਾ ਵੀਰ, ਪਾ ਅਗਲੀ ਕਬੱਡੀ। ਲਓ ਜੀ, ਟਨਲ ਦੇ ਦੂਜੇ ਸਿਰੇ ਤੇ ਪਹੁੰਚ ਗਏ। ਹੁਣ ਆਪਾਂ ਇੱਥੋਂ ਲੈਣਾ ਲੈਫਟ। ਕਿੱਥੇ ਨੂੰ ਜਾਣਾ ਆਪਾਂ? ਤੀਰਥਨ ਵੈਲੀ ਨੂੰ। ਬੰਜਾਰ 21 ਕਿਲੋਮੀਟਰ ਆ। ਇੱਥੇ ਰਾਸਤੇ 'ਚ ਰੁਕੇ ਇੱਕ ਜਗ੍ਹਾ, ਇੱਕ ਚੀਜ਼ ਹੈ ਦੇਖਣ ਵਾਲੀ, ਨਜ਼ਾਰਾ। ਇਹ ਆਹ ਦੇਖੋ, ਮੈਂ ਚਾਂਦੀ ਰੰਗਾ, ਮੈਨੂੰ ਇੱਕ ਝਰਨਾ ਨਹੀਂ ਭੁੱਲਦਾ ਹੈ। ਕਿੱਥੋਂ ਤੁਰੇ ਪਾਣੀ ਤੇ ਕਿੱਥੇ ਆ ਕੇ ਡੁੱਲਦਾ, ਇੱਧਰ ਆ ਕੇ ਡੁੱਲਦਾ। ਇਹ ਇੱਥੇ ਨੂੰ, ਇੱਥੇ ਨਿਕਲਦਾ ਆ ਕੇ ਪਾਣੀ। ਓ ਹੋ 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 ਹੋ, ਇਹ ਆ ਆਉਂਦਾ ਸਾਰਾ ਉਹ ਉੱਪਰੋਂ। ਵਾਹ ਜੀ ਵਾਹ ਜੀ ਵਾਹ ਜੀ।
ਵਾਹ, ਇਹ ਚੀਜ਼ਾਂ ਮੱਲੋ ਮੱਲੀ ਰੋਕ ਲੈਂਦੀਆਂ ਬੰਦੇ ਨੂੰ ਜਾਂਦੇ ਨੂੰ ਕਿ ਨਹੀਂ? ਪਾਣੀ ਦਾ ਪ੍ਰੈਸ਼ਰ ਦੇਖੋ ਉੱਪਰ ਤੇ ਆ ਰਿਹਾ।
ਸਹੀ ਗੱਲ ਹੈ। ਇਹ ਮੈਨੂੰ ਲੱਗਦਾ ਅਨਾਰ ਲੱਗੇ ਨੇ। ਪਹਾੜੀ ਅਨਾਰ।
ਅਨਾਰ ਨੂੰ ਪਾਣੀ ਦਾ ਪ੍ਰੈਸ਼ਰ ਚੈੱਕ ਕਰੋ, ਚੈੱਕ ਕਰੋ।
ਚੈੱਕ ਕਰੋ, ਠੀਕ ਹੈ।
ਮਤਲਬ ਬੰਦਾ ਅੱਗੇ ਖੜਾ ਹੋ ਜਾਵੇ ਨਾ, ਧੱਕ ਕੇ ਮਾਰੇ। ਪਰ ਇਹ ਜਿਹੜੀ ਚੀਜ਼ ਹੈ, ਇਹ ਬੜੀ ਗਲਤ ਹੈ। ਆਹ ਜਿਹੜਾ ਕੰਮ ਕਰਿਆ ਹੋਇਆ ਨਾ ਲੋਕਾਂ ਨੇ, ਖਾ ਪੀ ਕੇ ਸੱਟ ਜਾਂਦੇ ਨੇ ਇੱਥੇ, ਇਹ ਚੀਜ਼ ਗਲਤ ਹੈ। ਇਹ ਸਾਂਭਣ ਵਾਲੀਆਂ ਚੀਜ਼ਾਂ, ਗੰਦ ਪਾਉਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਓ ਹੋ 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 ਹੋ, ਇੱਧਰ ਖੜੀ ਆ ਆਪਣੀ ਰਾਣੀ। ਵਧੀਆ ਬਣਿਆ ਹੋਇਆ ਇਹ ਡੈਮ, ਰੰਗ ਬਰੰਗੇ ਰੰਗ ਕਰੇ ਹੋਏ ਹਨ, ਸੋਹਣਾ ਬਣਾਇਆ ਹੋਇਆ। ਚੱਲ ਮੇਰਾ ਵੀਰ, ਕੱਢ ਲਾ ਹੌਲੀ ਦੇ ਕੇ। ਇਹ ਲੈ, ਇੱਥੇ ਹੀ ਆਏ ਸੀ ਹੜ੍ਹ ਜਿਹੜੇ ਹੁਣ ਆਏ ਸੀ ਨਾ, ਉਹ ਅੱਗੇ ਜਾ ਕੇ ਆ ਉਹ। ਲਾਸਟ ਟਾਈਮ ਜਦੋਂ ਆਏ ਸੀ ਉੱਥੇ ਝਰਨਾ ਜਾ, ਜਿਹਦੀ ਤੁਹਾਨੂੰ ਵੀਡੀਓ ਦਿਖਾਈ ਸੀ। ਇੱਧਰ ਸਾਹਮਣੇ ਮਾਰ, ਸਾਹਮਣੇ ਸਾਹਮਣੇ ਦੇ ਵਿਊ ਦਿਖਾ।
ਰੋਡ ਬਹੁਤ ਹੀ ਖਰਾਬ ਹੈ।
ਰੋਡ ਦੀ ਹਾਲਤ, ਕੰਡੀਸ਼ਨ ਬਹੁਤ, ਲੈਂਡ ਸਲਾਈਡ ਇੱਧਰ ਦੇਖ, ਸਾਹਮਣੇ ਦਿਖਾ, ਇੱਧਰ ਲੈਂਡ ਸਲਾਈਡ ਹੋਇਆ ਵਾ ਸਾਰਾ। ਇੱਥੇ ਲੈਂਡ ਸਲਾਈਡ ਆ ਸਾਰਾ। ਇਹ ਪਿਛਲੀ ਵਾਰੀ ਸਾਰਾ ਰੋਡ ਓਕੇ ਸੀ, ਐਨ ਵਧੀਆ, ਪਰ ਆਹ 2 ਕੁ ਮਹੀਨੇ ਬਾਅਦ ਹੀ ਹੁਣ ਇੱਥੇ ਕੰਮ ਜ਼ਿਆਦਾ ਵਿਗੜ ਗਿਆ, ਜਿਹੜੀ ਪਿੱਛੇ ਬਰਸਾਤਾਂ ਜੀਆਂ ਹੋਈਆਂ, ਉਹਨੇ ਕੰਮ ਖਰਾਬ ਕਰਤਾ ਜ਼ਿਆਦਾ। ਆਈ ਰਾਸਤੇ 'ਚ ਰੁਕੇ ਆਪਾਂ ਇੱਕ ਜਗ੍ਹਾ। ਇੱਥੇ 2-2.5 ਕੁ ਮਹੀਨੇ ਪਹਿਲਾਂ ਆਇਆ ਸੀ ਮੈਂ, ਉਦੋਂ ਇਹ ਸਾਰਾ ਮਤਲਬ ਏਰੀਆ ਇੱਧਰ ਸੜਕ ਜਾਂਦੀ ਸੀ ਐ ਨੂੰ ਨਿਕਲ ਕੇ, ਇਹ ਸਾਰਾ ਹੀ ਇੱਥੇ ਫਲੱਡ ਨੇ ਸਾਰਾ ਹੀ ਕਰਤਾ ਖਤਮ। ਇੱਥੇ ਸੜਕਾਂ ਦੇਖੋ, ਚੱਕਤਾ ਕੰਮ ਸਾਰਾ ਹੀ, ਫਲੱਡ ਬਹੁਤ ਆਇਆ ਸੀ। ਉਹ ਬੜਾ ਸੋਹਣਾ ਮੰਦਿਰ ਬਣਿਆ ਹੋਇਆ ਵਿੱਚ ਛੋਟਾ ਜਿਹਾ। ਉਹ ਵੀ ਥੱਲੇ ਚੱਲਦੇ ਨਦੀ ਕੋਲ, ਆਰਾਮ ਨਾਲ ਉਤਰਨਾ ਪੈਣਾ, ਪੱਥਰ ਸਲਿੱਪ ਹੁੰਦੇ ਇੱਥੇ। ਆਰਾਮ ਨਾਲ, ਆਰਾਮ ਨਾਲ। ਚੱਕ। अंकल, कौन सी जगह है ये?
हाँ नहीं।
जगह कौन सी है ये? सिउंड,
क्यों?
थिउंड, ठीक है जी।
हाँ जी। ये
ये तो अभी उसे बारिश के बाद हुआ है ना खराब सारा ये ना? पहले ठीक था सारा। हाँ।
पहले आया था 2002 में।
अच्छा जी।
तो आया था कम में।
हाँ जी।
अब आया ये 2023 में, कुछ न कर दिया।
हाँ, ये तो इधर सारा ये डूब गया था ना ये। हाँ, वो उधर टूटा पड़ा है सारा, पत्थरों ने यहाँ तोड़ दिया।
सारा।
मैं 2-3 महीने पहले आया था, मैं उस टाइम सारा ठीक था ये।
हाँ, यहाँ
3 महीने कहाँ?
3-4 महीने पहले आया था, 3-4 महीने पहले।
हाँ हाँ हाँ, वो तो उस टाइम ठीक था।
हाँ हाँ हाँ, साफ था उस टाइम, मतलब बरसातों से पहले आया था मैं।
उस टाइम का मौसम साफ था। हाँ, उसके बाद बरसात पड़ी, बस बस वही हुआ।
हाँ, उस टाइम ठीक था सारा।
बरसात के बाद हुआ है, बरसात
भाई
बरसात के बाद
के बाद।
हाँ, बरसात के बाद ही हुआ है।
बीच में हुआ है, बीच में बरसात पड़ी और जैसे बरसात पड़ी जैसे घट गया।
हाँ हाँ हाँ
ये
ये माता रानी पूरी डूब गई थी, फिर भी मंदिर नहीं गया,
हाँ, मंदिर नहीं हिला है ना, ये पूरा डूब गया था मंदिर ये।
हाँ,
पूरा डूब गया था। ये झंडा झंडा रहा था ऊपर।
अच्छा,
बाकी
वो देखो ऊपर देखो, पत्थर देखो लास्ट में ऊपर उसके आगे यहाँ सब गिरा पहुँच गया।
हाँ जी हाँ जी हाँ,
हाँ।
यहाँ हो गया नुकसान ही बड़ा हुआ है।
बहुत नुकसान हो गया है ना।
ਫੋਟੋ ਲਵਾਣੀ ਨਾਲੇ ਵੀਡੀਓ ਬਣਾਣੀ। ਤੇਰੇ ਕੋਲ ਪੱਥਰ ਤੇ ਕੀ ਹੋਣਾ? ਤੇ ਜਦੋਂ ਚੱਲਦੇ ਪਾਣੀ ਹੁਣ ਦਰਿਆ ਨੂੰ ਤੇ ਹਾਲਾਂ 'ਚ ਲੈ ਕੇ ਆਉਣਾ ਤਾਂ
ਓਹੋ, ਪਾਣੀ ਦਾ ਬਹਾਅ ਬੜਾ ਤੇਜ਼ ਹੈ, ਬਹੁਤ ਤੇਜ਼ ਹੈ। ਇੱਧਰ ਦਾ ਇੰਨਾ ਮਹਿਸੂਸ ਨਹੀਂ ਹੁੰਦਾ, ਪਤਾ ਨਹੀਂ ਲੱਗਦਾ, ਪਰ ਇੱਥੇ ਪਤਾ ਲੱਗਦਾ ਵੀ ਕਿੰਨਾ ਕੁ ਤੇਜ਼ ਹੈ ਪਾਣੀ। ਬਹੁਤ ਤੇਜ਼ ਪਾਣੀ ਚੱਲ ਰਿਹਾ। Shangarh ਨੂੰ ਜਾਂਦੇ ਜਾਂਦੇ ਰਸਤੇ 'ਚ ਇੱਕ ਆਹ ਪੁਆਇੰਟ 'ਤੇ ਰੁਕੇ ਆ। ਲਾਸਟ ਟਾਈਮ ਵੀ ਜਦੋਂ ਆਇਆ ਸੀ ਉਦੋਂ ਵੀ ਇੱਥੇ ਰੁਕੇ ਸੀ। ਇੱਧਰ ਗੱਡੀ ਲਾਈ ਹੋਈ ਸੀ। ਹਾਂ, ਇਹ ਵਿਊ ਬੜਾ ਘੈਂਟ ਹੈ। ਇੱਥੋਂ ਉੱਪਰੋਂ ਝਰਨਾ ਆਉਂਦਾ। ਇੱਥੇ ਜੇ ਬੈਠੇ ਸੀ, ਉਹ ਪੱਥਰ ਜੇ ਤੇ ਬੈਠਾ ਸੀ। ਬੜੀ ਘੈਂਟ ਜਗ੍ਹਾ ਹੈ। ਨਹੀਂ, ਇੱਧਰ ਸੂਰਜ ਝਾਤੀਆਂ ਮਾਰਦਾ ਦਰਖਤਾਂ ਦੇ ਵਿੱਚੋਂ।
ਤੇ ਹੋਏ ਆਪਣੀ ਬਣੀ ਆ। ਪਰ ਇਹ ਜੀ ਵੀ ਨਜ਼ਾਰੇ ਲੰਦੇ ਆ।
ਉਹ ਰੋਡ ਦਿਖਦਾ, ਉਹ ਰੋਡ ਦੇ ਉੱਤੋਂ ਉੱਤੋਂ ਦੀ ਜਾਣਾ ਹੁਣ। ਇਸ ਟਾਈਮ ਆਪਣਾ ਅਲਟੀਟਿਊਡ ਹੈਗਾ ਤਕਰੀਬਨ ਤਕਰੀਬਨ 5200 ਫੁੱਟ ਦੇ ਹਾਈਟ ਤੇ ਹੈ ਇਸ ਟਾਈਮ। ਉਹ ਸਿਰੇ ਜਾਣਾ ਆਪਾਂ ਉੱਥੇ। ਬਸ ਇੱਥੇ 2 ਮਿੰਟ ਰੁਕਦੇ ਹਾਂ, ਆਨੰਦ ਲੈਂਦੇ ਕੁਦਰਤ ਦਾ। ਹਾਂ ਬਈ, ਆਉਂਦਾ ਡਰੋਨ ਵਾਲਾ ਵਿਊ।
ਘੈਂਟ ਲੱਗਦੇ ਨਾ ਪੌੜੀ ਨੁਮਾ ਖੇਤ, ਇਹਨਾਂ ਨੂੰ ਕਹਿੰਦੇ ਪੌੜੀ ਨੁਮਾ ਖੇਤ। ਵਿੱਚ ਜਿਹੜੇ ਉਹ ਘਰ ਬਣਾਏ ਵੇ ਦੋ ਛੋਟੇ ਛੋਟੇ ਜਿਹੇ, ਉਹ ਵੀ ਸੋਹਣੇ ਲੱਗਦੇ ਆ, ਲੱਗਦੇ ਨਾ ਸੋਹਣੇ।
ਲੱਗਦੇ।
ਹਾਂ, ਰੋਡਿੰਗ ਵਾਲਾ ਐਡਵੈਂਚਰ ਰੋਡ ਹੈ ਆ। ਇੱਧਰ ਛੋਟੇ ਛੋਟੇ ਨਾਲੇ ਨਾਲ ਜਿਹੜੇ ਚੱਲ ਰਹੇ ਆ ਨਾ ਰੋਡ ਦੇ, ਰੋਡ ਤਾਂ ਨਹੀਂ ਇਹਨੂੰ ਕਹਿ ਸਕਦੇ ਵੈਸੇ,
ਬਵਾਸੀਰ ਹੈ।
ਕਿਆ ਬਾਬਾ ਸੀਰ ਰੋਡ ਹੈ, ਉਹ ਵਾਲਾ ਰੋਡ ਹੈ ਇਹ। ਆ ਜਾ ਵੀ ਆ ਜਾ, ਕੱਢ ਲਾ ਤੂੰ। Paradise home stay. ਵਾਹ ਜੀ ਵਾਹ ਵਾਹ ਵਾਹ, ਕੁਦਰਤ ਦੇ ਰੰਗ ਹੈ ਨਾ, ਬਿਆਸ ਨਾ ਲੱਗਣਾ ਤੇਤੋਂ ਜਿੱਡਾ ਏ ਉਹਦਾ ਘੇਰਾ ਏ। ਤੂੰ ਚੁਗਦਾ ਫਿਰਦਾ ਜਿਹੜਾ ਏ, ਸਭ ਦਾਣਾ ਪਾਣੀ ਤੇਰਾ ਏ। ਲਓ ਜੀ, ਇਸ ਟਾਈਮ ਆਪਾਂ ਪਹੁੰਚ ਗਏ ਹਾਂ Shangarh, Shangarh ਮੈਡੋ। ਬਹੁਤ ਵੱਡਾ ਮੈਦਾਨ ਹੈ ਇੱਥੇ, ਜਿਵੇਂ ਖਜਿਆਰ ਦਾ ਮੈਦਾਨ ਹੈ ਨਾ, ਉਵੇਂ ਦਾ ਮੈਦਾਨ ਇੱਥੇ। ਅੱਗੇ ਜਾ ਕੇ ਦੇਖਦੇ ਹਾਂ ਬਾਕੀ ਕਿਵੇਂ ਗੱਲਬਾਤ ਇੱਥੇ। ਇੱਥੇ ਲਾਸਟ ਟਾਈਮ ਆਏ ਸੀ ਜਦੋਂ, ਉਦੋਂ ਇੱਥੇ ਨਹੀਂ ਸੀ ਆ ਸਕੇ। ਇੱਥੇ ਭੀੜ ਭਾੜ ਬਹੁਤ ਸੀ ਉਸ ਟਾਈਮ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲੀ, ਤਾਂ ਕਰਕੇ ਇੱਥੇ ਰੁਕੇ ਨਹੀਂ। ਕਹਿੰਦਾ ਟੁੱਟੇ ਭੱਜੇ ਰਾਹਾਂ ਤੋਂ ਲੰਘਦੇ ਹੋਏ ਇੱਕਦਮ ਹੀ ਆ ਖੁੱਲੀ ਜਗ੍ਹਾ ਦੇਖ ਕੇ ਦਿਲ ਨੂੰ ਜਿਹੜਾ ਆਨੰਦ ਪ੍ਰਾਪਤ ਹੋ ਰਿਹਾ। ਇਹ ਜਿਹੜੀਆਂ ਸਤਰਾਂ, ਇਹ ਜਿਹੜੇ ਸਾਡੇ ਸਰਦਾਰ ਜੀ ਜਾ ਰਹੇ ਬਾਈ, ਇਹਨਾਂ ਦੀਆਂ ਨਰੇਸ਼ ਬਾਈ ਦੀਆਂ ਸਤਰਾਂ ਨੇ ਇਹ। ਜਿਹੜਾ ਆਨੰਦ ਪ੍ਰਾਪਤ ਹੋ ਰਿਹਾ ਇੱਥੇ ਆ ਕੇ, ਸਵਰਗ ਦੇ ਦੁਆਰ ਖੁੱਲ ਗਏ ਹੁੰਦੇ ਜਿਵੇਂ, ਐਵੇਂ ਹੀ ਆਨੰਦ ਆ ਰਿਹਾ। ਬਿਲਕੁਲ ਖੂਬਸੂਰਤੀ ਦਾ ਅਹਿਸਾਸ, ਚਾਰੇ ਪਾਸੇ ਦਰਖਤ ਹੀ ਦਰਖਤ, ਗੱਭੇ ਐਡਾ ਮੈਦਾਨ। ਤੇ ਤੈਨੂੰ ਜਿਹੜਾ ਆਨੰਦ ਆ ਰਿਹਾ ਤੂੰ ਵੀ ਬਿਆਨ ਕਰ ਮਾੜਾ ਜਿਹਾ।
ਆਨੰਦ। ਮੈਨੂੰ ਇੰਨਾ ਆਨੰਦ ਆ ਰਿਹਾ, ਮੈਨੂੰ ਮੇਰੇ ਸ਼ਬਦ ਹੀ ਨਹੀਂ ਮੇਰੇ ਵਾਸਤੇ ਬੋਲਣ ਨੂੰ।
ਸ਼ਬਦ ਨਹੀਂ ਹੈਗੇ।
ਵੀ ਬਸ
ਬਸ ਊਂ ਹੀ ਕਰ ਸਕਦਾ ਹੈਗਾ ਮੈਂ। ਦਰਖਤਾਂ ਨਾਲ ਲੱਦੇ ਹੋਏ ਪਹਾੜ, ਉੱਚੀਆਂ ਉੱਚੀਆਂ ਵਾਦੀਆਂ, ਖੁੱਲੇ ਮੈਦਾਨ, ਬਾਕੀ ਕੁਦਰਤ ਦਾ ਕੋਈ ਤੋੜ ਨਹੀਂ, ਕੋਈ ਤੋੜ ਨਹੀਂ ਕੁਦਰਤ ਦਾ। ਹਾਂ, ਕੁਦਰਤ ਦਾ ਕੋਈ ਤੋੜ ਨਹੀਂ।
ਵਾਹ ਵਾਹ। ਉਹ ਲੋਕਲ ਫਿਰ ਰਹੇ ਲੋਕ ਸਾਰੇ, ਫੈਮਲੀਆਂ ਢੋਲ ਟਮੱਕੇ ਚੱਕੀ ਫਿਰਦੇ ਆ ਆਪਣੇ ਢੋਲਕੀਆਂ, ਪਿਕਨਿਕ ਮਨਾਉਣ ਆਏ ਲੱਗਦਾ ਇਹ ਵੀ। Shangarh, ਹਾਂ ਸੋਹਣੀ ਜਗ੍ਹਾ, ਵਧੀਆ ਵਾ ਵਾ, ਬਹੁਤ ਹੀ ਖੂਬਸੂਰਤ।
ਬਹੁਤ ਹੀ ਖੂਬਸੂਰਤ,
ਉਹ ਉਧਰ ਚੋਟੀਆਂ ਤੇ ਥੋੜੀ ਜਿਹੀ ਬਰਫ਼ ਵੀ ਦਿਖ ਰਹੀ ਹੈ।
ਖੂਬਸੂਰਤ ਮੇਲਾ Shangarh ਦਾ।
ਬਹੁਤ ਖੂਬਸੂਰਤ ਮੈਡੋ ਮੈਦਾਨ Shangarh ਦਾ। ਇੱਧਰ ਘਰ ਬੜੇ ਸੋਹਣੇ ਲੱਗ ਰਹੇ, ਧੁੱਪ ਪੈ ਰਹੀ, ਛੱਤਾਂ ਚਮਕ ਰਹੀਆਂ ਉਹਨਾਂ ਦੀਆਂ ਧੁੱਪ ਨਾਲ। ਵਾਹ ਵਾਹ ਜੀ ਵਾਹ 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 ਵਾਹ। ਉਹ ਨਿੱਕੇ ਨਿੱਕੇ ਨਿਆਣੇ ਭੱਜੇ ਫਿਰਦੇ, ਸਾਡਾ ਤਾਂ ਬੱਖੀਆਂ ਫੁੱਲ ਗਈਆਂ ਇੱਥੇ ਤੱਕ ਆਉਂਦਿਆਂ ਦੀਆਂ। ਉਹ ਨਿਆਣੇ ਨਿੱਕੇ ਨਿੱਕੇ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਇੱਧਰੋਂ ਥੱਲਿਓਂ ਗੇੜਾ ਕੱਢ ਕੇ ਆਏ ਆ। ਪੰਛੀ ਪੁੰਛੀ ਦੇਖਣ ਗਏ ਸੀ, ਉਹ ਫਿਰਦੇ ਤਾਂ ਹੈਗੇ ਆ ਪਰ ਨੇੜੇ ਜਾਂਦੇ ਆ ਡਰ ਕੇ ਉੱਡ ਜਾਂਦੇ ਆ। ਇੱਧਰ ਇਹ ਮੈਨੂੰ ਲੱਗਦਾ ਪਾਣੀ ਇਕੱਠਾ ਕਰਨ ਨੂੰ ਬਣਾਇਆ ਹੋਇਆ, ਪਾਣੀ ਸਟੋਰ ਕਰਦੇ ਹੋਣੇ ਇਹਦੇ 'ਚ ਸ਼ਾਇਦ। ਲਓ ਪਾਣੀ ਤਾਂ ਨਹੀਂ ਹੈਗਾ, ਇਹ ਜ਼ਰੂਰ ਸਟੋਰ ਕਰਿਆ ਵਾ ਇਹਦੇ 'ਚ ਕੂੜਾ ਕੂੜਾ। ਇੱਧਰ ਇਹ ਮੰਦਿਰ ਇਹਨਾਂ ਦਾ ਪੁਰਾਤਨ ਬਣਾਇਆ ਹੋਇਆ। ਅੱਜ ਸ਼ਾਇਦ ਇਹਨਾਂ ਦਾ ਕੋਈ ਹੈਗਾ ਇੱਥੇ, ਉਹ ਪ੍ਰਸ਼ਾਦ ਪ੍ਰਸ਼ੂਦ ਵੰਡ ਰਹੇ ਬੈਠੇ। ਭੋਲੇ ਨੂੰ ਲੈ ਕੇ ਮਿਲ ਗਿਆ ਪ੍ਰਸ਼ਾਦ, ਲੈ ਲਿਆ, ਠੀਕ। ਮੰਦਿਰ ਨਾ ਜਿੱਡਾ ਇਹ ਮੈਦਾਨ ਹੈ, ਮੈਦਾਨ ਦੇ ਵਿੱਚ ਨਾ ਇਕੱਲਾ ਹੀ ਮੰਦਿਰ ਬਣਿਆ ਹੋਇਆ ਤੇ ਐਡਾ ਮਤਲਬ ਕੀ ਬਿਆਨ ਕਰਾਂ ਹੁਣ ਖੂਬਸੂਰਤੀ ਇਹਦੀ, ਬਹੁਤ ਸੋਹਣਾ ਲੱਗ ਰਿਹਾ। ਚਲੋ ਹੁਣ ਅੱਗੇ ਵੱਲ ਚੱਲਦੇ ਹਾਂ। ਇੱਥੇ ਦਾ ਹੋ ਗਿਆ ਆਪਣਾ ਟੂਰ ਕੰਪਲੀਟ, ਕੱਢ ਲਿਆ ਗੇੜਾ ਜਿਹੜਾ ਕੱਢਣਾ ਸੀ।
ਅੱਜ ਦਾ ਸਟੇ ਆਪਣਾ ਹੈਗਾ Shangarh ਤੋਂ ਆਪਾਂ 3-4 ਕਿਲੋਮੀਟਰ ਅੱਗੇ ਆਏ ਹਾਂ। ਲਾਸਟ ਟਾਈਮ ਜਦੋਂ ਅਸੀਂ ਆਏ ਸੀ, ਉਹ ਸਾਹਮਣੇ Rafa home stay cafe, last time ਉੱਥੇ ਰੁਕੇ ਸੀ, ਪਰ ਉਹ ਇੰਨਾ ਕੁਛ ਖਾਸ ਨਹੀਂ ਸੀ। ਖਾਸ ਵੀ ਸੀ, ਬਟ ਉਸ ਟਾਈਮ ਬਰਸਾਤਾਂ ਹੋ ਰਹੀਆਂ ਸੀ, ਬਾਹਰ ਕਿਤੇ ਨਿਕਲਿਆ ਨਹੀਂ ਗਿਆ। ਅਤੇ ਅੱਜ ਦਾ ਜਿਹੜਾ ਆਪਣਾ ਸਟੇ ਹੈ, ਉਹ ਹੈਗਾ ਉਹਦੇ ਬਿਲਕੁਲ ਸਾਹਮਣੇ ਯਾਰੀ ਸਟੇ। ਇਹ ਵਧੀਆ ਹੈ, ਵੁਡਨ ਹਾਊਸ ਟਾਈਪ ਸਾਰਾ ਹੈਗਾ ਇਹ, ਅਤੇ ਰੂਮ ਵੀ ਇਹਦੇ ਸੋਹਣੇ ਆ। ਇਹ ਭੋਲਾ ਪਿਆ ਸਾਡਾ, ਸਾਫ ਸੁਥਰਾ ਹੈ, ਵਧੀਆ, ਵਾਸ਼ਰੂਮ ਵੀ ਵਧੀਆ। ਇਹ ਸਾਫ ਸੁਥਰੇ ਨੇ ਸਾਰੇ, ਗੀਜ਼ਰ ਲੱਗਿਆ ਹੋਇਆ, ਵਧੀਆ, ਚੰਗਾ ਹੈ। ਬਾਕੀ ਇੱਕ ਬਾਲਕਨੀ ਇੱਧਰ ਹੈ ਬਾਹਰ ਅਤੇ ਇੱਕ ਇੱਧਰ ਹੈ ਬੈਕ ਸਾਈਡ 'ਤੇ। ਇੱਧਰ ਵਿਊ ਘੈਂਟ ਹੈ। ਬਣਾ ਲਿਆ ਮੱਥਾ।
ਫਿਰ ਕੀ ਕਹਿੰਦੇ?
ਲਓ ਜੀ, ਕੈਫੇ ਚੋਂ ਨਿਕਲ ਕੇ ਹੁਣ ਚੱਲੇ ਆ ਕਿੱਥੇ ਨੂੰ? ਵਾਟਰਫਾਲ ਦੇਖਣ। 1 ਕਿਲੋਮੀਟਰ ਦਾ ਟਰੈਕ ਤੇ ਪੈਦਲ ਚੱਲੇ ਆ। ਨਾਲ ਦੋ ਯੋਧੇ ਵੀ ਐ। ਹਾਂ, ਯੋਧੇ ਨਾਲ ਸਾਡੇ ਇਹ ਵੀ ਨੇ। ਆ ਵੀ, ਆ ਵੀ ਮੁੰਡਿਓ, ਕਿਵੇਂ ਆ? ਉਹ ਗਮਛੇ ਵਾਲੇ ਭਾਈ, ਕਿਵੇਂ ਆ? ਠੀਕ ਹੈ। 600, 400 ਮੀਟਰ ਰਹਿ ਗਿਆ ਵੇ ਟੂ ਵਾਟਰਫਾਲ। 400 ਮੀਟਰ ਵਾਟਰਫਾਲ ਹੈ। ਬਾਕੀ ਜਿਹੜੇ ਇੱਧਰ ਪਿੰਡ ਪੁੰਡ ਆ, ਬਾਕੀ ਉਹਨਾਂ ਦੇ ਵੇਰਵਾ ਦਿੱਤਾ ਹੋਇਆ ਇਹ ਸਾਰਾ। ਇੱਥੇ ਤੱਕ ਗੱਡੀਆਂ ਆਰਾਮ ਨਾਲ ਆਉਂਦੀਆਂ ਨੇ, ਬੰਦਾ ਲੈ ਕੇ ਆ ਸਕਦਾ ਗੱਡੀ, ਪਰ ਅਸੀਂ ਲੈ ਕੇ ਨਹੀਂ ਆਏ। ਉੱਥੇ ਪ੍ਰਾਪਰਟੀ 'ਚ, ਹੋਟਲ 'ਚ ਜਿੱਥੇ ਸਟੇ ਕੀਤਾ, ਉੱਥੇ ਛੱਡ ਆਏ ਆ। ਤੇ ਜੇ ਕਿਸੇ ਨੇ ਲੈ ਕੇ ਆਉਣੀ ਹੋਵੇ, ਲੈ ਕੇ ਆ ਸਕਦਾ। ਅਸੀਂ ਪੈਦਲ ਹੀ ਆਏ ਆ ਤੁਰ ਕੇ। ਇਹ ਵਾਟਰ ਕ੍ਰੋਸਿੰਗ ਤੇ ਇਹਨਾਂ ਨੇ ਆ ਫੱਟਾ ਜਿਹਾ ਰੱਖਿਆ ਹੋਇਆ, ਇੱਕ ਲੱਕੜ ਵੱਢ ਕੇ ਦਰਖਤ ਅੱਧਾ ਵਿੱਚੋਂ ਪਾੜ ਕੇ। ਵਧੀਆ।
ਖੰਘ ਹੋ ਗਈ, ਖੰਘ ਹੋ ਗਈ, ਖੰਘ। ਆ ਜਾ ਫਿਰ ਉੱਪਰ ਨੂੰ ਥੋੜਾ ਜਿਹਾ ਦੇਖੀਏ ਇਹਨੂੰ। ਉੱਪਰ ਵਧੀਆ ਹੈ ਤੇ ਪੱਥਰ ਬੜੇ ਬੜੇ ਆ ਬਹੁਤ। ਮਾੜਾ ਮੋਟਾ ਪੈਰ ਬਚਾ ਕੇ ਰੱਖ ਕੇ ਜਾਣਾ ਪੈਣਾ, ਪੈਰ ਪੂਰ ਮੁੜ ਗਿਆ ਤਾਂ ਔਖਾ ਹੋਊ ਕੰਮ। ਚਲੋ ਬਈ ਚੱਲੀ ਚਲੋ। ਟਰੈਕ ਆਈ ਇਹ 15-20 ਮਿੰਟ ਦਾ ਹੈਗਾ, ਅੱਧੇ ਘੰਟੇ ਦਾ ਕਹਿੰਦੇ, ਥੱਲੇ ਪੁੱਛਿਆ ਸੀ ਆਂਟੀ ਨੂੰ। ਤੇ ਇਹ ਇਦਾਂ ਦਾ ਹੀ ਹੈ ਸਾਰਾ, ਪੱਥਰਾਂ ਤੇ ਚੜ੍ਹ ਚੜ੍ਹ ਕੇ ਜਾਣਾ। ਆਹ ਇਦਾਂ ਦੇ ਲੱਕੜ ਲੁੱਕੜ ਜਿਹੇ ਰੱਖੇ ਹੋਏ ਨੇ ਪਾਰ ਕਰਨੇ ਨੂੰ, ਬਰੀਕ ਬਰੀਕ ਬਾਲੇ ਜਿਹੇ ਲੱਕੜੀ ਦੇ। ਤੇ ਇੱਧਰ ਦਾ ਝਾਕਾ ਵਾਕਾ ਇਹੋ ਜਿਹਾ, ਲੋਕ ਉੱਪਰ ਹੈਗੇ ਨੇ, ਉੱਪਰ ਜਾ ਕੇ ਦੇਖਦੇ ਆ। ਬਾਕੀ ਸਿਰੇ ਤੇ ਆ ਗਏ, ਜਿਹੜੀ ਚੀਜ਼ ਦਿਖਾਉਣੇ ਵਾਲੀ ਆ ਉਹ ਹੁਣ ਤੁਹਾਨੂੰ ਦਿਖਾਉਂਦੇ। ਉਹ ਦੇਖੋ ਸਾਹਮਣੇ, ਇਹ ਉਹ ਡਿੱਗਦਾ ਉੱਥੋਂ, ਇਹ ਇੱਥੇ ਜਾ ਕੇ ਚੱਕ ਇੱਥੋਂ ਨਿਕਲਦਾ, ਇਹ ਇੱਥੇ ਆ ਕੇ ਡਿੱਗਦਾ ਪੱਥਰਾਂ ਤੇ। ਗੱਲਬਾਤ ਪੂਰੀ ਘੈਂਟ ਹੈ ਨਾ। ਲੋ ਵੀ ਜਿੱਥੇ ਪਹੁੰਚੇ ਆ ਨਾ ਹੁਣ, ਜਿੰਨਾ ਸਾਹ ਚੜਿਆ ਹੋਇਆ, ਸਾਹ ਸੂਹ ਤਾਂ ਨਹੀਂ ਚੇਤੇ, ਪਰ ਚੀਜ਼ ਦੇਖਣ ਵਾਲੀ ਆ, ਸਾਰੀ ਥਕਾਨ ਲਾਤੀ ਇਹਨੇ। ਆਹ ਚੈੱਕ ਕਰੋ, ਇਹ ਉਹ ਉੱਥੇ ਆ ਕੇ ਡਿੱਗਦਾ ਇਹ। ਦੇਖਦੇ ਆ ਅੱਗੇ ਜਿਹਦੇ ਹੋਰ ਨੇੜੇ ਜਾ ਸਕੇ ਉੱਥੇ ਤੱਕ ਜਾਂਦੇ ਆ। ਪਾਣੀ ਜਮਾਂ ਹੀ ਕ੍ਰਿਸਟਲ ਕਲੀਅਰ। ਉਹ ਥੱਲੇ ਪਏ 2-3 ਫੁੱਟ ਡੂੰਘਾ ਇਹ, ਪਰ ਐਂ ਲੱਗਦਾ ਜਿਵੇਂ ਪੱਥਰ ਉੱਪਰ ਹੀ ਤੈਰਦੇ ਹੁੰਦੇ ਆ। ਪਾਣੀ ਬਹੁਤ ਕਲੀਅਰ ਆ, ਪੂਰਾ ਕਲੀਅਰ, ਚਿਲਡ ਵਾਟਰ ਪਾਣੀ ਬਹੁਤ। ਓਏ ਹੋਏ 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 ਓਏ ਹੋਏ, ਠੰਡਾ ਪਾਣੀ ਪੂਰਾ ਚਿਲਡ, ਹੱਥ ਸੁੰਨ ਕਰਤੇ। ਓਏ ਹੋਏ ਹੋਏ। 3 ਕਿਲੋਮੀਟਰ ਪਿਆ ਆਪਾਂ ਨੂੰ ਉੱਥੇ ਤੇ ਹੋਟਲ ਤੇ। ਹਾਂ ਆਹ ਦੇਖੋ ਲਓ ਜੀ, ਵਧੀਆ ਜੀ ਲੱਗਿਆ ਅੱਧਾ ਪੌਣਾ ਘੰਟਾ ਇੱਥੇ, ਚੰਗਾ ਵੀ ਵਾਟਰਫਾਲ। ਫਿਰ ਆਉਂਦੇ ਜਾਂਦੇ ਰਹੇ ਤਾਂ ਫਿਰ ਮਿਲਾਂਗੇ। ਚੱਲੀਏ ਹੁਣ।